ਸੰਧੂ ਸਾਹਿਬ, ਆਹ ਕਾਹਦੀਆਂ ਤਿਆਰੀਆਂ ਜਿਹੀਆਂ ਕਰਦੇ ਫਿਰਦੇ ਹੋ ਓਏ?
ਹਾਂਜੀ, ਮੈਂ ਕਾਹਦੀਆਂ ਤਿਆਰੀਆਂ ਕਰਨੀਆਂ ਭਾਈ, ਮੈਂ ਤਿਆਰੀਆਂ ਕਰਦੀ ਫਿਰਦੀ ਹਾਂ ਸਫਾਈਆਂ ਦੀਆਂ। ਇੱਕ ਤਾਂ ਮੇਰੇ ਪੱਖੇ ਰਹਿ ਗਏ, ਇੱਕ ਮੇਰੇ ਪਰਦੇ ਰਹਿੰਦੇ ਆ ਧੋਣ ਤੋਂ। ਹੁਣ ਤੁਹਾਨੂੰ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਭਾਈ ਪੱਖੇ ਆ ਜਿਹੜੇ ਉਹ ਵੀ ਦੋ ਹੱਥਾਂ ਦਾ ਕੰਮ ਹੈ, ਕਿਉਂਕਿ ਜੇ ਮੈਂ ਬੈੱਡ ਤੇ ਕੁਰਸੀਆਂ ਰੱਖੂੰਗੀ, ਕੁਰਸੀ ਆਏ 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 ਹਿੱਲਣ ਲੱਗ ਜਾਂਦੀ ਆ, ਗਿਰ ਗਈ ਫਿਰ ਤੁਸੀਂ ਹੈਂ
ਦੋ ਹੱਥਾਂ ਦਾ ਕਿ ਚਾਰ ਹੱਥਾਂ ਦਾ? ਦੋ ਹੱਥਾਂ ਦਾ ਕਿ ਚਾਰ ਹੱਥਾਂ ਦਾ?
ਨਹੀਂ, ਚੱਲ ਚਾਰ ਹੱਥਾਂ ਦਾ ਲਾ ਲਓ, ਜਾਣੀ ਦੋ ਜਣਿਆਂ ਦਾ ਕੰਮ ਹੈ। ਹੁਣ ਮੇਰੀ ਗੱਲ ਸੁਣੋ, ਜੇ ਮੈਂ ਕੁਰਸੀ ਤੋਂ ਗਿਰ ਗਈ, ਕੋਈ ਮੇਰੇ ਸੱਟ ਪੇਟ ਲੱਗੀ, ਤੁਸੀਂ ਸੱਟ ਪੇਟ ਨੂੰ ਘੱਟ ਰੋਣਾ, ਮੈਨੂੰ ਵੱਧ ਰੋਣਾ। ਤੂੰ ਐਂ ਕਰਦੀ ਤੀ, ਤੂੰ ਮੈਨੂੰ ਨਹੀਂ ਸੀ ਕਹਿ ਸਕਦੀ, ਤੂੰ ਜੇ ਹੈ ਵੋ ਹੈ। ਹੁਣ ਤੁਸੀਂ ਸੁਣਦੇ ਨਹੀਂ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ। ਮੈਂ ਤੁਹਾਨੂੰ ਦਸ ਵਾਰ ਕਹਿ ਲਿਆ ਵੀ ਭਾਈ ਇੱਕ ਪੱਖੇ ਇੱਕ ਪਰਦੇ, ਆਹ ਦੋ ਕੰਮ ਮੇਰੇ ਨਾਲ ਉਹ ਕਰਾ ਦਿਓ, ਮੈਂ ਪਰਦੇ ਮੈਨੂੰ ਉਤਾਰ ਕੇ ਦੇ ਦਿਓ, ਪੱਖੇ ਮੇਰੇ ਨਾਲ ਸਾਫ਼ ਕਰਾ ਦਿਓ। ਕਿੱਡੀ ਕੁ ਗੱਲ ਹੈ। ਉਹ ਲੱਗੀਆਂ ਹੁਣ ਸੋਚਦੀ ਤੀ ਵੀ ਇਹਨੂੰ ਮੰਜੇ ਤੇ ਕੁਰਸੀਆਂ ਨੂੰ ਧਰਾਂ, ਕੀ ਕਰਾਂ। ਆਹ ਲੱਗੀ ਹੋਈ ਤੇ ਉਹਨਾਂ ਉਹ ਕਰਨਾ।
ਆ ਪੱਖੇ ਤਾਂ ਤੇਰੇ ਮੈਂ ਕਰ ਦਿੰਦਾ ਸਾਫ਼।
ਹੈਂ
ਪੱਖੇ ਤਾਂ ਮੈਂ ਕਰ ਦਿੰਦਾ।
ਕਰਾ ਦੋਗੇ?
ਹਾਂ ਪੱਖੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ। ਪਹਿਲਾਂ ਮੈਂ ਇੱਕ ਜਣੇ ਨੂੰ ਕਹਿੰਦੀ ਵੀ ਮੇਰੇ ਹੈ ਨਾ ਪਰਦੇ ਪੁਰਦੇ ਜੇ ਲਾ ਕੇ ਪੱਖੇ ਪੁੱਖੇ ਜੇ ਸਾਫ਼ ਕਰਾ ਦਿਓ ਜੀ। ਇੱਕ ਜਣਾ ਹੋਰ ਆ ਗਿਆ ਜੀ ਮੇਰੇ ਡਿੱਕੇ ਅੱਜ ਸਾਜਰੇ ਸਾਜਰੇ। ਆ ਜਾ ਬਾਹਰ,
ਉੱਠਿਆ ਮੈਂ ਹਜੇ।
ਚਾਹ ਪਿਲਾਉਂਗੀ।
ਇੱਕ ਗੱਲ ਹੋਰ ਕਹਿ ਦਿਆ ਕਰੋ ਕਿ ਵੀ ਉਹ ਵੀ ਨਾ ਸਾਰੇ ਸਾਰੇ ਚੈਨਲਾਂ ਤੇ ਇਹੀ ਹਾਲ ਹੈ
ਹਾਂ
ਹੂੰ
ਵੀ ਵਿਊਅਰਸ ਨੇ ਨਾ ਜਿਹੜੇ ਉਹ ਜਿਹੜੇ ਨੇ ਉਹ ਮਤਲਬ ਸਬਸਕ੍ਰਾਈਬਰ ਨਹੀਂ ਹੁੰਦੇ ਹੈਗੇ ਜ਼ਿਆਦਾਤਰ, ਵੀ ਸਬਸਕ੍ਰਾਈਬ ਕਰ ਦਿਆ ਕਰੋ।
ਹਾਂ
ਇਹ ਚੀਜ਼ ਹੈ।
ਹਾਂ, ਮੈਂ ਉਹੀ ਤਾਂ ਕਹਿੰਦੀ ਹਾਂ ਰੋਜ਼। ਹਾਂ
ਸਾਰਿਆਂ ਚੈਨਲਾਂ ਤੇ ਇਹੀ ਹਾਲ ਹੈ, ਲੋਕ ਨਾ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਵੀਡੀਓ ਦੇਖ ਕੇ ਉੱਠ ਜਾਂਦੇ।
ਹੂੰ ਇਹ ਤਾਂ ਹੈਗਾ ਬੰਦੀ
ਹਾਂ, ਦੇਖੋ ਜੀ, ਤੁਸੀਂ ਵੀਡੀਓ ਦੇਖ ਕੇ ਲੰਘ ਜਾਂਦੇ ਹੋ। ਪਲੀਜ਼ ਪਲੀਜ਼ ਇੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ? ਇੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਸਾਡਾ ਪਰਿਵਾਰ ਹੋ, ਤੁਸੀਂ ਸਾਡੀ ਫੈਮਿਲੀ ਹੋ, ਅਸੀਂ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ? ਚੰਗੀਆਂ ਗੱਲਾਂ ਕਰੀਦੀਆਂ, ਸੇਧ ਵਾਲੀਆਂ ਗੱਲਾਂ ਕਰੀਦੀਆਂ। ਆਪਾਂ ਜੇ ਵੀਡੀਓ ਵੀ ਕੋਈ ਬਣਾਇਆ ਕਰਾਂਗੇ ਦੂਜੀ, ਉਹ ਵੀ ਆਪਾਂ ਵਧੀਆ ਹੀ ਬਣਾਇਆ ਕਰਾਂਗੇ, ਪਰ ਤੁਸੀਂ ਸਬਸਕ੍ਰਾਈਬਰ ਨਾ ਭੁੱਲਿਆ ਕਰੋ। ਸਬਸਕ੍ਰਾਈਬ ਕਰਨਾ ਆਪਾਂ ਨੇ ਸੱਤਰ ਹਜ਼ਾਰ ਆਪਾਂ ਟੱਪ ਗਏ ਮਹਾਰਾਜ ਦੀ ਕਿਰਪਾ ਨਾਲ। ਮੈਂ ਚਾਹੁੰਦੀ ਹਾਂ ਵੀ ਜੇ ਆਹ ਸਾਲ ਸਾਲ ਆਪਾਂ ਲੱਖ ਦੇ ਨੇੜੇ ਤੇੜੇ ਲੱਗ ਜਾਈਏ ਤੁਹਾਡੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ, ਤਾਂ ਵਧੀਆ, ਠੀਕ ਹੈ ਜੀ। ਚਲੋ ਠੀਕ ਹੈ, ਸਰਦਾਰ ਆ ਗਏ ਅੱਜ ਮੇਰੇ ਡਿੱਕੇ। ਹੁਣ ਮੈਂ ਪੱਖੇ ਤੇ ਪਰਦਿਆਂ ਦਾ ਕੰਮ ਇਹਨਾਂ ਤੋਂ ਕਰਾਉਣੀ ਆ, ਠੀਕ ਹੈ ਜੀ। ਹੁਣ ਦੇਖਿਓ ਕਿਵੇਂ ਕੰਮ ਲਈਦਾ, ਭੈਣਾਂ ਨੂੰ ਦਿਖਾਉਣੀ ਆ।
ਅਸੀਂ ਕਰ ਲਈਏ ਪੱਖੇ ਸਾਫ਼, ਠੀਕ ਹੈ? ਤੁਸੀਂ ਮਾਰਿਓ ਮਾੜਾ ਜਿਹਾ ਉਧਰ ਪਸ਼ੂਆਂ ਵੱਲ ਗੇੜਾ, ਠੀਕ ਹੈ? ਉਧਰ ਮੈਂ ਮੈਨੂੰ ਆਏ ਲੱਗਿਆ ਜਿਵੇਂ ਮੈਂ ਕੁੰਡਾ ਖੁੱਲਾ ਭੁੱਲੇ ਹੀ ਹੁੰਦੀ ਆ, ਪਰਲਾ ਮਾੜਾ ਜਿਹਾ ਦਰਵਾਜ਼ਾ ਦੇਖ ਆਈ। ਹਾਂ ਚਲੋ, ਮੈਂ ਹੁਣ ਤੁਹਾਡੇ ਨਾਲ ਇਹ ਕੰਮ ਕਰਦੀ ਕਰਦੀ ਮੈਂ ਦੋ ਕੁ ਗੱਲਾਂ ਹੋਰ ਵੀ ਕਰਨੀਆਂ ਘਰ ਲੈਵਲ ਤੇ। ਮੈਨੂੰ ਕਾਫੀ ਮੈਸੇਜ ਆ ਲਏ, ਗੱਲ ਹੈ ਸੱਸ ਨੂੰਹ ਦੀ, ਗੁੱਸਾ ਨਾ ਕਰਿਓ, ਠੀਕ ਹੈ? ਆਹ ਦੇਖੋ ਜੀ, ਐਂ ਕੰਮ ਲਈਦੇ ਆ,
ਐਂ ਕੰਮ ਲਈਦਾ।
ਕਦੇ ਰਾਜਿਆਂ ਦੇ, ਕਦੇ ਬਾਬੂਆਂ ਦੇ। ਹਾਂ, ਆ ਗਰਦ ਨਹੀਂ ਨਾ ਮੇਰੇ ਤੋਂ ਉਤਰਦੀ। ਮੈਂ ਤਾਂ ਹੋਰ ਸੋਚਦੀ ਆ ਬਈ ਜਿਹੜੇ ਆਹ ਦਿਖਾਉਂਦੇ ਹੁੰਦੇ ਆ ਬਈ ਉਹ ਕਵਰ ਜੇ ਚੜਾ ਲਵੇ, ਅੱਗੇ ਭੈਣਾਂ ਚੜਾ ਦਿੰਦੀਆਂ ਸੀ ਅਖਬਾਰ।
ਕਿਹੜੇ?
ਅਖਬਾਰ ਹੁਣ ਆਪਾਂ ਤਾਂ ਨਹੀਂ ਚੜਾ ਸਕਦੇ ਹੈਗੇ, ਕਿਉਂਕਿ ਆਪਾਂ ਨੂੰ ਸਿਆਲ 'ਚ ਵੀ ਫਰਸ਼ ਸੁਕਾਉਣ ਦੀ ਲੋੜ ਪੈਂਦੀ ਹੈ ਨਾ। ਅਖਬਾਰਾਂ ਨੇ ਤਾਂ ਪੱਟ ਕੇ ਜਾਣਾ ਉਹ। ਮੈਂ ਉਦਣ ਮੋਟੇ ਮੋਟੇ ਜਿਹੇ ਸਾਫ਼ ਕਰਤੇ ਸੀਗੇ, ਪਤਾ ਨਹੀਂ ਕਰਦਾ ਕਿੱਥੋਂ ਆਉਂਦਾ। ਨਾਲੇ ਦੇਖ ਲਓ ਸਾਰੀਆਂ ਟਾਕੀਆਂ, ਦਰਵਾਜ਼ੇ ਸਭ ਕੁਝ ਬੰਦ ਹੈ।
ਇਹ ਤਾਂ ਆਈ ਹੋ ਜਾਂਦਾ ਹੁੰਦਾ।
ਆਈ ਹੋ ਜਾਂਦਾ ਹੁੰਦਾ ਹੈ ਨਾ।
ਹਾਂ,
ਬੰਦਾ ਕਰੇ ਤਾਂ ਕਰੇ ਕੀ? ਅਸੀਂ ਘਰ ਦੀ ਗਰਦ ਝਾੜੀ ਜਾਂਦੀਆਂ, ਸਰਦਾਰ ਸਾਡੀਆਂ ਗਰਦਾਂ ਝਾੜੀ ਜਾਂਦੇ।
ਬਹਿ ਜਾ ਬਹਿ ਜਾ ਬਹਿ ਜਾ, ਉਈਂ ਝਾੜੀ ਜਾਂਦੇ ਆ ਗੱਲ ਸਾਡੀ।
ਨਾ ਤੁਹਾਡਾ ਸਾਰੇ ਆਦਮੀਆਂ ਦਾ ਆਹੀ ਹਾਲ ਹੈ, ਤੁਹਾਡਾ ਜਿੱਥੇ ਜੀ ਕਰਦਾ ਉੱਥੇ ਤਾਂ ਸਾਡੀ ਤੁਸੀਂ ਪ੍ਰੈਸ ਜੀ ਕਰ ਦਿੰਦੇ ਹੋ।
ਬਿਲਕੁਲ ਨਹੀਂ, ਝੂਠ
ਨਾ ਬਿਲਕੁਲ ਨਹੀਂ, ਕੋਈ ਗੁਨਾਹ ਕਰਕੇ ਕਹਿੰਦਾ ਹੁੰਦਾ ਵੀ ਹਾਂ ਮੈਂ ਗੁਨਾਹ ਕੀਤਾ ਆ।
ਜਿਹੜਾ ਕੀਤਾ ਹੀ ਨਹੀਂ।
ਹਾਂ, ਜਿਹੜਾ ਕੀਤਾ ਹੀ ਨਹੀਂ, ਮਾੜੀ ਜੀ ਕੋਈ ਗਲਤੀ ਹੋ ਜਾਵੇ ਚਾਰੇ ਪੈਰ ਚੱਕ ਕੇ ਪੈਣਾ, ਫਿਰ ਉਹ ਗਰਦ ਨਹੀਂ ਸਾਡੀ ਝਾੜ ਨਹੀਂ ਤਾਂ ਹੋਰ ਕੀ ਆ। ਹਾਂ ਚਲੋ ਭਾਈ, ਬਗਾਨੇ ਬਸ ਪਈਆਂ ਹੋਈਆਂ, ਸਮਾਂ ਤਾਂ ਕੱਟਣਾ ਹੁਣ।
ਲੈ ਆਏ
ਜਿਹੜਾ ਬਾਪੂ ਨੇ ਲੜ ਫੜਾਇਆ ਉਹਦੀ ਤਾਂ ਲਾਜ ਰੱਖਣੀ ਹੈ। ਹੈ ਸਰਦਾਰਾ, ਪੱਲੇ ਦੀ ਲਾਜ ਤਾਂ ਰੱਖਣੀ ਓ ਪੈਣੀ ਆ ਹੁਣ ਸਿਰੇ ਤੱਕ, ਰੜੇ ਤੱਕ।
ਬਾਪੂ ਦੇ ਫੜਾਏ ਪੱਲੇ ਦੀ ਲਾਜ ਰੱਖਣੀ ਆ। ਯਾਰ ਜੇ ਤਾਂ ਹੋ ਗਈ, ਬਣ ਗਈ ਗੱਲ।
ਹਾਂਜੀ ਹਾਂਜੀ, ਐਨ ਵਧੀਆ ਹੋ ਗਿਆ।
ਹੈ ਤਾਂ ਹੈ ਨਹੀਂ ਬਾ, ਮਾੜੀ ਮੋਟਾ ਮਿੱਟੀ ਘਟਾ ਜਾਈ ਆ।
Thank you ਜੀ। ਹਾਂ ਉਹ ਤਾਂ ਆਏ ਹਾਏ ਹਾਏ ਹਾਏ।
ਇਹ ਸਾਡੇ ਹੈਲਪਰ ਸਾਹਿਬ ਉਰੀ ਆ ਜਾਂਦੀ, ਪਹਿਲਾਂ ਇਹਨੂੰ ਹੀ ਕਰ ਲੈਂਦੇ ਆ, ਇਹਨੂੰ ਸੈਂਟਰ ਵਾਲੇ ਨੂੰ ਕਰੋ।
ਅੱਛਾ,
ਇਹ ਤਾਂ ਖਾਸਾ ਗੰਦਾ, ਇਹ ਲੌਬੀ ਦਾ ਮੇਨ ਪੱਖਾ
ਇਹ ਲੌਬੀ ਦਾ ਉਦਣ ਦੇਖ ਲਓ ਐਨ ਸਾਫ਼ ਕੀਤਾ ਸੀਗਾ।
ਇਹ। ਥੱਲੇ ਉਹ ਮੰਜਾ ਰੱਖ ਲਾਂ,
ਹਾਂ ਮੰਜਾ ਮਿੰਜੀ ਰੱਖ ਲਓ, ਮੈਂ ਤਾਂ ਕਹਿੰਦੀ ਹਾਂ ਕਮੰਜਾ ਮੰਜਾ ਰੱਖ ਲਓ ਪੱਕਾ।
ਮੰਜਾ ਰੱਖ ਲੈਂਦੇ ਆ
ਦੇਖੋ ਉਹਦੇ ਕਰਕੇ ਹੈ ਜੀ, ਲੌਬੀ ਕਰਕੇ। ਆਹ ਦਰ ਆਹ ਦਰਵਾਜ਼ਾ ਖੁੱਲ੍ਹਾ ਹੈ ਨਾ, ਉਧਰੋਂ ਬਾਹਰੋਂ ਹੁਣ ਸੜਕ ਤੋਂ ਮੋਟਰਾਂ ਗੱਡੀਆਂ ਲੰਘਦੀਆਂ, ਗਰਦਾ ਕਾਫੀ ਉੱਠਦਾ।
ਲੌਬੀ ਕਰਕੇ ਇੱਥੇ। ਹਾਂ,
ਤੇ
ਆ ਤਾਂ ਹੁਣ ਰੋਡ ਬਣ ਗਿਆ ਵਧੀਆ, ਹੁਣ ਤਾਂ ਨਜ਼ਾਰਾ।
ਹਾਂ ਹੋ ਜਾਣਾ ਇਹਨੇ ਵੀ ਸਾਫ਼। ਉਹ ਗਿੱਲੀ ਲੀਰ ਤਾਂ ਨਹੀਂ ਚਾਹੀਦੀ?
ਨਾ ਨਾ ਲੋੜ ਹੀ ਨਹੀਂ, ਨਾ ਨਾ ਲੋੜ ਹੀ ਨਹੀਂ, ਲੋੜ ਨਹੀਂ ਹੈਗੀ ਯਾਰ ਗਿੱਲੀ ਲੀਰ ਦੀ ਰਾਜਿਆਂ ਵਾਂਗੂ।
ਗਿੱਲੀ ਲੀਰ ਤੇ ਮੈਨੂੰ ਡਰ ਲੱਗੀ ਜਾਂਦਾ। ਤੁਹਾਨੂੰ ਕਿਹਾ ਤਾਂ ਮੇਨ ਸੁੱਚ ਚੱਕ ਦੋ, ਇਨਵਰਟਰ ਦੀਆਂ ਸੁੱਚਾਂ ਵੀ ਕੱਢ ਦੋ।
ਇਹ ਪੱਖਾ ਉੱਚਾ ਸਾਡਾ ਥੋੜਾ ਜਿਹਾ, ਇਹਨੂੰ ਰਾੜ ਪਾਉਣੇ ਵਾਲੀ ਆ ਦੋ ਢਾਈ ਫੁੱਟ ਦੀ।
ਪੱਖੇ ਤਾਂ ਨੀਵੇਂ ਹੀ ਚਾਹੀਦੇ ਆ, ਜਿਹੜਾ ਕੁਰਸੀ ਮੇਜ਼ ਰੱਖ ਕੇ ਆਪਾਂ ਸਾਫ਼ ਕਰ ਸਕੀਏ।
ਹੂੰ ਆਰਾਮ ਨਾਲ।
ਨਾਲੇ ਆਏ ਆ ਛੱਤ ਤੋਂ ਜੇ ਹੇਠ ਹੋਣਗੇ ਪੱਖੇ ਤਾਂ ਛੱਤ ਵਾਲਾ ਸੇਕ ਥੱਲੇ ਨੂੰ ਨਹੀਂ ਪੱਖਾ ਮਾਰਦਾ।
ਉਨੀ ਹਵਾ ਵੱਧ ਮਾਰਦਾ ਪੱਖਾ।
ਹਾਂ, ਹਵਾ ਵੱਧ ਮਾਰਦਾ, ਹਵਾ ਠੰਡੀ ਵੀ ਹੁੰਦੀ ਹੈ ਕਮਰੇ 'ਚ।
ਹਾਂ
ਜਿੰਨਾ ਛੱਤ ਨਾਲ ਪੱਖਾ ਲਾ ਕੇ ਚੱਲੂ ਉਨੀ ਹਵਾ ਤੱਤੀ ਹੋਊਗੀ। ਚਲੋ ਬਹਾਨੇ ਨਾਲ, ਦੀਵਾਲੀ ਦੇ ਬਹਾਨੇ ਨਾਲ ਮਾੜੀ ਮੋਟੀ ਪਰਦਿਆਂ ਪੁਰਦਿਆਂ ਦੀ ਸਫਾ ਸਫਾਈ ਹੋ ਜਾਂਦੀ ਹੈ।
ਕਿੱਥੇ ਲੀਰ? ਅੱਛਾ
ਅਤੇ ਬਾਕੀ ਤਾਂ ਰੋਜ਼ ਹੇਠ ਤਾਂ ਆਪਾਂ ਬੈੱਡਾਂ ਬੁੱਡਾਂ ਪੇਟੀਆਂ ਥੱਲੇ ਹੋਰ ਮਾੜਾ ਮੋਟਾ ਤਾਂ ਕਰਦੇ ਹੀ ਰਹਿੰਦੇ ਆ, ਜਾਲਿਆਂ ਜੂਲਿਆਂ 'ਤੇ ਲੀਰ ਫੇਰਦੇ ਰਹੀਦੇ ਆ। ਉਹ ਦੇਖੋ ਜੀ, ਉਹ ਵਿੱਚ ਜਿਹੜਾ ਬਣਿਆ ਹੋਇਆ, ਹਾਂ ਬਹਾਨਾ ਜਿਹਾ ਹੋ ਜਾਂਦਾ ਜੀ।
ਲੈ ਫੜ ਕਰ ਦੇ ਇੱਧਰ।
ਆਦੀਆਂ ਹੁਣ ਦੀਵਾਲੀਆਂ ਨੇ, ਤੁਹਾਨੂੰ ਪਤਾ ਹੀ ਹੈ, ਆਲੇ ਦੁਆਲੇ ਅੱਗ ਵਰਸਦੀ ਹੈ।
ਟੈਪ ਨੂੰ ਸਾਫ਼ ਕਰ ਸਾਰੀ ਨੂੰ ਨਾਲ ਦੀ ਨਾਲ ਇੱਧਰੋਂ।
ਦੀਵਾਲੀਆਂ ਦੇ ਤਾਂ ਹੁਣ ਉਹ ਚਾਅ ਰਹੇ ਹੀ ਨਹੀਂ। ਆਲੇ ਦੁਆਲੇ ਤੁਹਾਨੂੰ ਪਤਾ ਹੀ ਆ ਹੁਣ ਕੀ ਕੁਛ ਬਣਦਾ ਆਪਣੇ ਸਮਾਜ 'ਚ, ਬੰਦੇ ਦਾ ਮਨ ਹੀ ਨਹੀਂ ਠੀਕ ਰਹਿੰਦਾ ਹੈ ਨਾ। ਵੀ ਚੱਲ ਬਹਾਨੇ ਨਾਲ ਸਫਾਈ ਹੋ ਜਾਂਦੀ ਆ, ਹੋਰ ਕੁਛ ਨਹੀਂ। ਮੈਂ ਸਰਦਾਰ ਨੂੰ ਕਿਹਾ ਵੀ ਪਹਿਲਾਂ ਤਾਂ ਨਾ ਪਰਦਿਆਂ ਦਾ ਕੰਮ ਕਰਾਓ, ਨਾਲੇ ਪੱਖਿਆਂ ਦਾ, ਤਾਂ ਮਿਲੂਗੀ। ਉਹ ਹੁੰਦਾ ਤਾਂ ਵਿਚਾਰਿਆਂ ਨਾਲ ਧੱਕਾ ਹੀ ਹੈ ਨਾ, ਵਿਚਾਰੇ ਸਾਊ ਐ, ਫਿਰ ਵੀ ਡਰਦੇ ਮਾਰੇ ਕਹਿਣੇ ਲੱਗ ਜਾਂਦੇ ਵਿਚਾਰੇ।
ਹੂੰ ਚੱਕੋ ਰੋਟੀ ਦਾ ਮਸਲਾ ਭਾਈ, ਆਪਾਂ ਉਹਦੇ ਲੀਰ
ਖੜ ਜਾਓ। ਅੱਛਾ, ਰੋਟੀ ਦਾ ਮਸਲਾ ਹੈ?
ਹੋਰ ਕਿਆ।
ਨਹੀਂ, ਫਿਰ ਸਾਰਾ ਸਾਲ ਤਾਂ ਸਾਨੂੰ ਰੋਟੀ ਓ ਨਹੀਂ ਮਿਲਦੀ।
ਹਾਂ ਹਾਂ
ਹਾਂ, ਹੁਣ ਦੀਵਾਲੀ ਦੀਆਂ ਤੁਸੀਂ ਦੋ ਕੁ ਕੰਮ ਸਾਡੇ ਨਾਲ ਕਰਾਓਗੇ ਤਾਂ ਸਾਨੂੰ ਰੋਟੀ ਜੁੜਨੀ ਹੈ।
ਇੱਕ ਨਹੀਂ ਹੁੰਦਾ।
ਹਾਂ ਹਾਂ, ਗੱਲਾਂ ਨਹੀਂ ਹੈ, ਗੱਲਾਂ ਨੂੰ ਨਹੀਂ ਉਹ ਹੁੰਦੇ ਭੁੰਜੇ ਕਰਨ ਦਿੰਦੇ, ਚੰਗੀ ਸੱਸ ਨਾਲ ਦੇ ਹੈ।
ਆਹ ਗੱਲਾਂ ਨਹੀਂ, ਆਹ ਗੱਲਾਂ ਨਹੀਂ ਢਿੱਡ ਨਹੀਂ, ਆਹ ਗੱਲਾਂ ਨਹੀਂ ਢਿੱਡ ਚੋਂ ਜਾਂਦੀਆਂ।
ਹਾਂ
ਐ ਨਹੀਂ ਗਿਆ ਡਾਇਲੌਗ।
ਨਾ ਕਹੂੰਗੀ ਉਹ ਇਹ ਗੱਲਾਂ ਤੁਹਾਡੇ ਢਿੱਡ ਚੋਂ ਖਾਰ ਕਿੱਥੇ ਜਾਂਦੀ ਹੈ।
ਹਾਂ ਪਕੜ।
ਲੱਖ ਸਾਰੀ ਉਮਰ ਇਹਨਾਂ ਦੇ ਘਰਾਂ ਨੂੰ ਕੰਮ ਕਰੀ ਜਾਈਏ, ਘੜੀ ਚ ਪਰਾਈਆਂ ਕਰ ਦਿੰਦੇ ਨੇ।
ਹਾਂ ਹੁਣ ਉਹ ਖੋਲਣਾ ਉਧਰ
ਦੇਖੀ ਉਹ ਆਪਣੇ ਲਪੜ ਦੇ ਜਮਾ ਗੰਦੇ ਨਹੀਂ ਹੈ ਨਾ ਕਰਦ ਜੀ, ਉਹ ਹੈ ਆਪਾਂ ਕਿਹੜਾ ਹੱਥ ਹੁੱਥ ਲਾਉਂਦੇ ਆ ਇਹਨਾਂ ਨੂੰ। ਅੱਛਾ ਬਹਿ ਜਾਓ ਮਾੜਾ ਜਿਹਾ। ਹਾਏ ਨਹੀਂ, ਮੇਰੇ ਤਾਂ ਢੂਹੀ ਦੁਖਣ ਲੱਗ ਗਈ
ਚੱਕ। ਜਾ ਜਾ ਜਾ।
ਇੰਨੀ ਨਕਦਰੀ। ਹੁਣ ਤੁਸੀਂ ਮੇਰੀ ਗੱਲ ਸੁਣੋ। ਹਾਏ ਕਮਾਲ ਆ ਇਹਨੂੰ।
ਸੁਣਾਓ।
ਇਹ ਤਿੰਨ ਚਾਰ ਮੈਸੇਜ
ਅੱਛਾ ਤੈਨੂੰ ਕਾਹਦੇ ਆ ਗਏ ਹਾਜਰੇ ਹਾਜਰੇ?
ਜਬ ਮੈਨੂੰ ਨਹੀਂ ਸਾਜਰੇ ਸਾਜਰੇ ਨਹੀਂ ਆਉਂਦੇ, ਕਈ ਦਿੰਦੇ ਆ, ਆਪਣਾ ਟਾਈਮ ਨਹੀਂ ਲੱਗਿਆ।
ਹੂੰ ਹੂੰ
ਕਈ ਬਹੂਆਂ ਨੇ ਕਿਹਾ, ਬਹੂਆਂ ਦਾ ਹੀ ਹੋਊ, ਬਹੂਆਂ ਦੇ ਹੀ ਆ ਸੱਸਾਂ ਪ੍ਰਤੀ, ਕਹਿੰਦੀਆਂ ਵੀ ਤੁਸੀਂ ਇਹ ਵੀਡੀਓ ਜ਼ਰੂਰ ਬਣਾਓ ਵੀ ਜ਼ਿਆਦਾਤਰ ਹੁਣ ਵੀ ਇਹ ਸਦੀ 'ਚ ਵੀ ਪਿੰਡਾਂ 'ਚ ਐਦਾਂ ਦੇ ਘਰਾਂ 'ਚ, ਕਈ ਘਰਾਂ 'ਚ ਐਦਾਂ ਦੇ ਰਿਵਾਜ ਐ।
ਹੂੰ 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 ਹੂੰ
ਅਖੇ ਇੱਕ ਤਾਂ ਅਚਾਰ,
ਹੂੰ
ਇੱਕ ਦੇਸੀ ਘਿਓ,
ਹੂੰ
ਇੱਕ ਹੋਰ ਕੀ ਲਿਖਿਆ ਹੋਇਆ ਤਾਂ ਕੁੜੀਆਂ ਨੇ ਆਹ ਆਪਣਾ ਕੀ ਕਹਿੰਦੇ ਹੁੰਦੇ ਆ, ਅਚਾਰ, ਦੇਸੀ ਘਿਓ, ਦੁੱਧ ਤਾਂ ਪਤਾ ਨਹੀਂ। ਮੈਂ ਤਾਂ ਦਿਮਾਗ 'ਚੋਂ ਵੀ ਗੱਲਾਂ ਨਿਕਲ ਜਾਂਦੀਆਂ ਨੇ ਜੈ ਖਾਣਿਆਂ ਦੀਆਂ।
ਦੁਬਾਰਾ ਪੜ੍ਹ ਲੈਣੇ ਤੇ।
ਦੁਬਾਰਾ ਹੁਣ ਕੀ ਪੜੂੰਗੀ?
ਅੱਛਾ।
ਹੁਣ ਤੁਸੀਂ ਦੇਖ, ਦੁੱਧ ਹੋ ਗਿਆ, ਦੁੱਧ ਆਪਾਂ ਉਨਾ ਕੇ ਵਰਤੂਗੇ ਜਿੰਨਾ ਕੁ ਸਾਨੂੰ ਲੋੜ ਹੈ।
ਹੂੰ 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 ਹੂੰ
ਘਿਓ ਦੋ ਤਿੰਨ ਕੁੜੀਆਂ ਨੇ ਕੀ ਲਿਖਿਆ ਹੋਇਆ,
ਅੱਛਾ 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 ਆ ਗਿਆ ਮੇਰੇ ਯਾਦ, ਮੈਂ ਪੜ੍ਹਿਆ ਤਾਂ ਇਹ ਕੱਲ੍ਹ ਪਰਸੋਂ ਆਇਆ ਤਾਂ। ਅਚਾਰ ਦੇਸੀ ਘਿਓ, ਜਿਹਨੂੰ ਮਤਲਬ ਸਾਡੀਆਂ ਸੱਸਾਂ ਕੁੰਡੀ ਲਾ ਕੇ ਬੰਦ ਕਰਕੇ ਰੱਖ ਦਿੰਦੀਆਂ,
ਹਾਂ ਜਿੰਦਾ ਲਾ ਲੈਂਦੀਆਂ ਨੇ ਦਫਾਉਣੀਆਂ,
ਉਹਨਾਂ ਕੁ ਮੁੰਡੇ ਜੋਗਾ ਕੌਲੀ ਚ ਪਾ ਕੇ ਚਮਚਾ। ਹਾਂ, ਉਹੀ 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 ਪੜ੍ਹਿਆ ਮੈਂ, ਮੁੰਡੇ ਨੂੰ ਕੌਲੀ ਚ ਪਾ ਕੇ ਚਮਚਾ ਘਿਓ ਦਾ ਰੱਖ ਦੇਣਾ, ਬਾਕੀ ਹਾਂ ਉਹ ਹੈ ਉਹ ਨਹੀਂ ਕਿਸੇ ਦੀ ਜਿਹੜੀ ਕੰਮ ਕਰਦੀ ਆ, ਸਾਰੀ ਦਿਹਾੜੀ ਮਰਦੀ ਫਿਰਦੀ ਆ, ਕਿਸੇ ਦੀ ਹੈ ਉਹ ਨਹੀਂ, ਇਹ ਤਾਂ ਲਾ ਲਓ ਜਿੰਦਾ।
ਹਾਂ ਰੱਖ ਦੇਣਾ ਵੀ ਆ ਮੇਰੇ ਮੁੰਡੇ ਨੂੰ ਰੋਟੀ ਦੇ ਦੀਆਂ ਕੌਲੀ 'ਚ ਪਾ ਕੇ। ਨਹੀਂ ਮੇਰੀ ਗੱਲ ਸੁਣੋ, ਹੁਣ ਮੈਂ ਆਪਣੀ ਨਹੀਂ ਗੱਲ ਕਰਦੀ, ਆਪਾਂ ਸਾਰੀਆਂ ਧੀਆਂ ਭੈਣਾਂ ਸਹੁਰੇ ਘਰ ਆਈਆਂ ਹੋਈਆਂ ਜਿਹੜੀਆਂ, ਆਪਾਂ ਜੇ ਖਾਊਂਗੀਆਂ ਤਾਂ ਕਮਾਊਂਗੀਆਂ, ਕਿੰਨਾ ਕੁ ਖਾ ਲੂੰਗੀਆਂ, ਢਿੱਡ ਦੇ ਨਾਲ ਤਾਂ ਨਹੀਂ ਬੰਨ ਲੂੰਗੀਆਂ, ਜਿੰਨੀ ਕੁ ਭੁੱਖਾ ਬੰਦਾ ਉਨਾ ਹੀ ਖਾਊਗਾ।
ਜੇ ਖਾਉਂਗੇ ਤਾਂ ਹੀ ਕਮਾਉਂਗੀਆਂ। ਹੂੰ
ਹੁਣ ਦੁੱਧ ਰਿਹਾ, ਚਲੋ ਦੁੱਧ ਮੈਂ ਆਪਣੀ ਗੱਲ ਕਰਾਂ ਜੇ ਭਾਈ, ਸਾਡੇ ਘੱਟ ਦੁੱਧ ਹੱਥ ਨਹੀਂ ਲੱਗਿਆ ਹੋਇਆ, ਠੀਕ ਹੈ। ਹੁਣ ਪਹਿਲ ਤੋਂ ਹੀ ਬਚਪਨ ਤੋਂ ਹੀ ਖੁੱਲੇ ਦੁੱਧਾਂ 'ਚ ਰਹੇ ਹੋਏ ਆ, ਠੀਕ ਹੈ। ਕਾਲੀ ਪੀਲੀ ਜੀ ਚਾਹ ਸਾਨੂੰ ਤਾਂ ਪਸੰਦ ਨਹੀਂ ਹੈਗੀ ਵੀ ਬਤਰਾਲ ਵਰਗੀ ਚਾਹ ਪੀਏ, ਠੀਕ ਹੈ।
ਹੂੰ
ਬਈ ਆਪਣਾ ਜੇ ਤਾਂ ਗਾਂ ਦਾ ਦੁੱਧ ਹੈ ਤਾਂ ਤਾਂ ਰੱਤੀ ਭਰ ਪਾਣੀ ਪਾ ਕੇ ਦੁੱਧ 'ਚ ਪੱਤੀ ਮਾਰਨੀ ਆ, ਠੀਕ ਹੈ। ਜੇ ਮੈਂਸ ਦਾ ਦੁੱਧ ਹੈ ਤਾਂ ਆਪਣਾ ਚਾਹ ਵੈਸੇ ਹੀ ਗਾੜੀ ਬਣ ਜਾਂਦੀ ਆ, ਹੈਨਾ।
ਹਾਂ ਬਾਈ ਗਾੜੀ ਥੋੜਾ ਬਹੁਤ
ਹੁਣ ਰਹੀ ਗੱਲ ਘਿਓ ਦੀ, ਨਾ ਘਿਓ ਜੈ ਖਾਣਿਆਂ ਦੀ, ਉਹ ਮੈਂ ਸੱਸਾਂ ਨੂੰ ਕਹਿੰਦੀ ਆ, ਮੇਰੀ ਮੇਰੀ ਉਮਰ ਦੀਆਂ ਹੋਣਗੀਆਂ ਮਾੜੀ ਮੋਟੀਆਂ, ਮੈਂ ਤੇ ਬੜੀਆਂ ਹੋਣਗੀਆਂ ਹੈ ਬਈ ਤੁਸੀਂ ਜਿੰਦਾ ਲਾਉਣੀ ਐ, ਫਿਰ ਉਦੋਂ ਬਾਅਦ ਇੱਕ ਚਮਚਾ ਘਿਓ ਦਾ ਕੁੜੀ ਕਹਿੰਦੀ ਕੌਲੀ 'ਚ ਪਾ ਕੇ ਉਨਾ ਹੀ ਰੱਖ ਦੇਣਾ ਵੀ ਆ ਮੁੰਡੇ ਨੂੰ ਰੋਟੀ ਦੇ ਦੀ ਸਬਜ਼ੀ ਪਾ ਕੇ, ਹੈ।
ਸਬਜ਼ੀ ਪਾ ਕੇ।
ਹੁਣ ਪਹਿਲਾਂ ਮੈਨੂੰ ਐਂ ਦੱਸੋ ਬਈ ਕੁਛ ਵੀ ਹੈ ਭਾਈ, ਤੁਸੀਂ ਬੇਸ਼ੱਕ ਦੀ ਮੇਰੇ ਤੋਂ ਕਿੰਨੀਆਂ ਹੀ ਵੱਡੀਆਂ, ਪਰ ਮੈਨੂੰ ਗੁੱਸਾ ਬੜਾ ਆਇਆ ਇਹਨਾਂ ਗੱਲਾਂ ਤੇ, ਮੈਨੂੰ ਹਾਸੀ ਵੀ ਬਹੁਤ ਆਈ। ਮੈਂ ਕਿਹਾ ਵੀ ਅੱਜ ਦੇ ਸਮੇਂ 'ਚ ਵੀ, ਅੱਜ ਦੇ ਸਮੇਂ 'ਚ ਵੀ
ਵੀਹ ਪੱਚੀ ਤੀਹ ਸਾਲ ਪਹਿਲਾਂ ਤਾਂ ਮੰਨਿਆ ਚਲੋ ਵੀ ਕੋਈ ਕਰਦੀਆਂ ਦੀਆਂ ਪੁਰਾਣਾ ਮਾਡਲ।
ਹਾਂ ਹਾਂ ਕਰਦੀਆਂ ਪੁਰਾਣਾ ਮਾਡਲ ਵੀ ਹੁਣ ਨਹੀਂ, ਹੁਣ ਇਹ ਫਿਰ ਜਾਂ ਤਾਂ ਪੁਰਾਣੀਆਂ ਬੁੜੀਆਂ ਹੁੰਦਾ ਜਿਨ੍ਹਾਂ ਦੀ ਘਰ 'ਚ ਚੌਧਰ ਹੈ, ਜਿਹੜੀਆਂ ਅੱਜ ਸੱਤਰ ਅੱਸੀ ਸਾਲ ਦੀ ਏਜ 'ਚ ਹੈ, ਇਹ ਕੰਮ ਉਹਨਾਂ ਦੇ ਹੋਣਗੇ।
ਹਾਂ। ਹੂੰ ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਸਾਡੀ ਏਜ ਵਾਲੀਆਂ ਦੇ ਕੰਮ ਇਹ ਹੋਣਗੇ, ਠੀਕ ਹੈ।
ਹੂੰ
ਹੁਣ ਸਾਡੀ ਏਜ ਵਾਲੀਆਂ ਤਾਂ ਜ਼ਿਆਦਾਤਰ ਨੂੰਹਾਂ ਨਾਲ ਫਰੈਂਡਲੀ ਰਹਿੰਦੀਆਂ ਨੇ, ਠੀਕ ਹੈ, ਕੋਈ ਹੋਊਗੀ ਬੜੇ ਸੁਭਾਅ ਦੀ, ਪਰ ਮੈਂ ਦੱਸ ਮੈਂ ਮੈਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਗੱਲ ਕਿਹੜੇ ਤਰੀਕੇ ਨਾਲ ਤੁਹਾਡੇ ਨਾਲ ਕਰਾਂ। ਜੇ ਤੁਸੀਂ ਇੱਕ ਕੌਲੀ ਆਪਣੇ ਮੁੰਡੇ ਖਾਤਰ ਰੱਖਤੀ, ਚਮਚਾ ਪਾ ਕੇ ਘਿਓ ਦਾ ਰੱਖਤਾ ਵੀ ਆਹ ਮੇਰੇ ਮੁੰਡੇ ਨੂੰ ਰੋਟੀ ਦੇ ਦੀ, ਬਹੂ ਨੂੰ ਕਹਿਤਾ, ਉਹ ਜਵਾਕੜੀ ਦੇ ਮਨ 'ਚ ਕਿੱਡਾ ਫਰਕ ਜਾਊਗਾ ਬਈ ਮੈਂ ਦਿਨ ਰਾਤ ਘਰ ਲਈ ਮਰਦੀ ਹਾਂ, ਮੈਂ ਇਹਨਾਂ ਦੇ ਬੱਚੇ ਸਾਂਭਦੀ ਹਾਂ, ਇਹਨਾਂ ਦਾ ਪਰਿਵਾਰ ਸਾਂਭਦੀ ਹਾਂ, ਇਹਨਾਂ ਦਾ ਘਰ-ਬਾਰ ਸਾਂਭਦੀ ਹਾਂ, ਬਈ ਇੱਕ ਚਮਚਾ ਜੇ ਪੁੱਤ ਨੂੰ ਦਿੱਤਾ ਤਾਂ ਨੂੰਹ ਨੂੰ ਵੀ ਦੇ ਦਿੰਦੇ ਇੱਕ ਚਮਚਾ ਘਿਓ ਦਾ।
ਇੱਕ ਚਮਚਾ ਮੇਰੇ ਜੋਗਾ ਕਿਤੇ ਘਰ 'ਚ ਦੇਸੀ ਘਿਓ ਦਾ ਨਹੀਂ ਹੈਗਾ।
ਜੇ ਪਾਉਣਗੀਆਂ, ਕਮਾਉਣਗੀਆਂ ਤਾਂ ਖਾਣਗੀਆਂ।
ਹੂੰ
ਫਿਰ ਤਾਂ ਹੀ ਨਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਘਰਾਂ 'ਚ ਇਹ ਕੁਛ ਹੈ, ਧੀਆਂ ਭੈਣਾਂ ਸਬਰ ਤਾਂ ਕਰ ਲੈਂਦੀਆਂ ਨੇ ਇਹ ਗੱਲਾਂ।
ਹੂੰ
ਇਹ ਗੱਲ ਛੋਟੀ ਜਿਹੀ ਓ ਹੈ, ਇੱਕ ਚਮਚਾ ਘਿਓ ਦਾ ਗੱਲ ਛੋਟੀ ਜਿਹੀ ਹੈ, ਪਰ ਧੀ ਭੈਣ ਦੇ ਦਿਲ ਤੇ ਬਹੁਤ ਬੜੀ ਠੇਸ ਪਹੁੰਚਦੀ ਹੈ। ਇੱਕ ਕੁੜੀ ਨੇ ਤਾਂ ਇਹ ਵੀ ਲਿਖਿਆ ਹੋਇਆ, ਕਹਿੰਦੀ ਮੈਂ ਦੇਸੀ ਘਿਓ ਮੇਰੇ ਪੇਕੇ ਘਰ ਬਥੇਰੀਆਂ ਮੱਝਾਂ, ਕਹਿੰਦੀ ਮੈਂ ਤਾਂ ਉੱਥੇ ਤੋਂ ਕਿਲੋ ਦੋ ਦੋ ਕਿਲੋ ਲੈ ਆਉਂਦੀ ਹਾਂ ਆਪਣੇ ਜੋਗਾ, ਕਹਿੰਦੀ ਮੈਂ ਵੀ ਫਿਰ ਉਹਦੇ ਮੁੰਡੇ ਨੂੰ ਪਾ ਕੇ ਨਹੀਂ ਦਿੰਦੀ ਘਿਓ। ਕਹਿੰਦੀ ਮੈਂ ਕਿਹਾ ਤੂੰ ਆਪਣੇ ਘਰੋਂ ਖਾ, ਮੈਂ ਆਪਣੇ ਘਰੋਂ ਖਾਊਂ, ਠੀਕ ਹੈ। ਕਹਿੰਦੀ ਮੈਂ ਆਪਣੇ ਜੋਗਾ ਰੱਖਿਆ ਹੋਇਆ। ਦੇਖੋ ਮੈਂ ਫੇਰ ਕਹਿੰਦੀ ਹਾਂ ਵੀ ਇੱਕ ਚਮਚਾ ਘਿਓ ਦਾ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਧੀ ਭੈਣ ਦੇ ਮਨ 'ਚ ਫਰਕ ਕਿੱਡਾ ਜਾਂਦਾ ਹੈ, ਕਿੱਡਾ ਫਰਕ ਜਾ। ਉਹ ਕਦ ਤੁਹਾਡੀ ਬਣ ਜੂ, ਉਹ ਕਦ ਤੁਹਾਡੀਆਂ ਧੀਆਂ ਨੂੰ ਪਿਆਰ ਕਰ ਲੂ, ਉਹ ਕਦ ਤੁਹਾਨੂੰ ਪਿਆਰ ਕਰ ਲੂ, ਕਦ ਤੁਹਾਨੂੰ ਬੁਢਾਪੇ 'ਚ ਸਾਂਭ ਲੂਗੀ, ਠੀਕ ਹੈ। ਉਹ ਤਾਂ ਇਹੀ ਕਹੂਗੀ ਵੀ ਉਹ ਜਿਵੇਂ ਅੱਜ ਕੱਲ੍ਹ ਮੈਂ ਬਹੁਤ ਕੁੜੀਆਂ ਬਹੂਆਂ ਦੇ ਮੂੰਹੋਂ ਸੁਣਿਆ, ਕਹਿੰਦੇ ਜਾਂ ਸੱਸ ਚੰਗੀ ਹੋਵੇ ਨਹੀਂ ਫੋਟੋ ਕੰਧ ਤੇ ਟੰਗੀ ਹੋਵੇ।
ਹਾਂ, ਫਿਰ ਪੱਕਾ ਹੈ ਤਾਂ।
ਭਾਈ ਉਹ ਤੁਹਾਡੀ ਫੋਟੋ ਦੀਆਂ ਹੀ ਅਰਦਾਸਾਂ ਕਰਨਗੀਆਂ ਬਈ ਕਦ ਸੱਸ ਨੂੰ ਤੰਦਰੁਸਤੀ ਦੀ ਅਰਦਾਸ ਨਹੀਂ, ਤੰਦਰੁਸਤੀ ਦੀ ਅਰਦਾਸ ਉਹ ਨੂੰਹ ਕਰੂਗੀ ਜਿਹਨੂੰ ਸੱਸ ਦਾ ਭਾਅ ਹੋਵੇ, ਜਿਹਦੀ ਸੱਸ ਮਾਂ ਵਰਗੀ ਹੋਵੇ, ਜਿਹੜੀ ਚੰਗੀ ਹੋਵੇ, ਨੂੰਹ ਨਾਲ ਸਹੀ ਵਰਤਾਅ ਕਰਦੀ ਹੋਵੇ, ਨੂੰਹ ਨੂੰ ਰੱਜਵਾਂ ਪਿਆਰ ਦਿੰਦੀ ਹੋਵੇ।
ਹਾਂ, ਫਿਰ ਤੁਹਾਡੀਆਂ ਨਹੀਂ, ਉਹ ਤੁਹਾਡੀ ਤੰਦਰੁਸਤੀ ਦੀ ਅਰਦਾਸ ਨਹੀਂ ਕਰਦੀ ਉਹ ਤੁਹਾਡੀ ਦੀ। ਨਾਲੇ ਤੁਹਾਡੇ ਐਂਡ 'ਚ ਮੂੰਹ 'ਚ ਚਮਚਾ ਦੇਸੀ ਘਿਓ ਦਾ ਪਾਈ ਜਾਂਦੇ, ਨਾਲੇ ਕਹੀ ਜਾਂਦੇ ਲੈ ਜਾ ਨਾਲ ਹੁਣ, ਲੈ ਜਾ ਨਾਲ ਹੁਣ, ਫਿਰ ਇਹ ਕੁਛ ਵੀ ਹੁੰਦਾ।
ਹੁਣ ਤੁਸੀਂ ਹੁਣ ਇਹਨਾਂ ਨੇ ਹੁਣ ਜਿਹੜੀਆਂ ਚੰਗੀਆਂ ਧੀਆਂ, ਜਿਹੜੀਆਂ ਚੰਗੀਆਂ ਸੱਸਾਂ ਜਿਨ੍ਹਾਂ ਦੀਆਂ ਜਾਂ ਧੀਆਂ ਭੈਣਾਂ ਐ ਨਾ ਆਪਣੇ ਸਹੁਰੇ ਘਰ ਲੁੱਡੀਆਂ ਪਾਉਂਦੀਆਂ, ਹੁਣ ਉਹਨਾਂ ਨੇ ਕਮੈਂਟ ਇਹ ਕਰਨੇ ਆ, ਭਾਈ ਨਹੀਂ ਸੱਸਾਂ ਨੇ ਇੰਨੀਆਂ ਮਾੜੀਆਂ ਤਾਂ ਨਹੀਂ ਹੁੰਦੀਆਂ। ਭਾਈ ਜੇ ਮੈਂ ਮਾੜੀਆਂ ਨਹੀਂ ਕਹਿੰਦੀ, ਸੁਭਾਅ ਸਾਡਾ ਉੱਚਾ ਨੀਵਾਂ ਹੁੰਦਾ। ਮੈਂ ਮਾੜਾ ਕਦੇ ਵੀ ਕਿਸੇ ਨੂੰ ਨਹੀਂ ਕਹਿੰਦੀ, ਮੈਂ ਕਹਿੰਦੀ ਹੁੰਦੀ ਵੀ ਸਾਡੇ ਸੁਭਾਅ 'ਚ ਫਰਕ ਹੁੰਦਾ, ਇਨਸਾਨ ਇੱਕੋ ਜਿਹੇ ਹੁੰਦੇ ਨੇ ਸਭ।
ਹੂੰ
ਹੁਣ ਤੁਸੀਂ ਮੈਨੂੰ ਇਹ ਦੱਸੋ ਬਈ ਇਹ ਕਿੱਡੀ ਬੜੀ ਗੱਲ ਹੈ, ਕਿੱਡੀ ਬੜੀ ਗੱਲ ਹੈ। ਅੱਛਾ ਘਰ 'ਚ ਹੁਣ ਮੈਂ, ਤੁਸੀਂ ਫੇਰ ਕਹਿ ਦਿੰਦੇ ਹੋ ਮੈਂ ਮੈਂ ਕਰੀ ਜਾਂਦੀ ਹੈ, ਹੁਣ ਮੈਂ ਘਰ 'ਚ ਇਕੱਲੀ ਹਾਂ, ਫਰਿੱਜ 'ਚ ਦੁੱਧ ਮੈਂ ਕਹਿੰਦੀ ਹਾਂ ਸੱਤ ਅੱਠ ਕਿੱਲੋ ਪਿਆ ਹੈ, ਮੈਨੂੰ ਪਤਾ ਹੈ, ਮੈਨੂੰ ਕਿਸੇ ਨੇ ਰੋਕਣਾ ਨਹੀਂ, ਮੈਨੂੰ ਕਿਸੇ ਨੇ ਟੋਕਣਾ ਨਹੀਂ। ਜੇ ਮੈਂ ਪਾਗਲਾਂ ਵਾਂਗੂ ਪੀ ਜਾਊਂਗੀ ਉਹਨੂੰ, ਫਿਰ ਬਿਮਾਰ ਵੀ ਮੈਂ ਹੀ ਹੋਊਂਗੀ। ਉਹ ਕਿਸੇ ਕਿਤੇ ਤਾਂ ਜਾ ਕੇ ਸਰੀਰ 'ਚ ਉਹ ਦੁੱਧ ਨੇ ਜਿਹੜਾ ਬੇਸਬਰਿਆਂ ਵਾਂਗੂ ਪੀਤਾ ਹੋਇਆ, ਉਹਨੇ ਕਿਤੇ ਤਾਂ ਟਿਕਣਾ,
ਨਿਕਲਣਾ ਹੀ ਆ।
ਠੀਕ ਹੈ। ਜੋ ਵੀ ਸਾਡੇ, ਮੈਂ ਫੇਰ ਕਹਿੰਦੀ ਹਾਂ ਵੀ ਚਾਹ ਸਟੈਂਡਰਡ ਦੀ ਪੀਦੀ ਹੈ ਨਾ, ਗਾੜੀ ਚਾਹ ਪੀਦੀ ਹੈ, ਵੀ ਪਤਲੀ ਜਿਹੀ ਚਾਹ ਨਹੀਂ ਪੀਦੀ। ਜਿਹੀ ਜੀ ਇਹ ਪਿਓ ਪੁੱਤ ਚਾਹ ਪੀਂਦੇ ਨੇ, ਦੁੱਧ ਪੀਂਦੇ ਆ, ਉੱਦਾਂ ਦਾ ਹੀ ਆਪਣਾ ਉਹ ਰੱਖੀ ਦਾ ਸਿਸਟਮ। ਦੁੱਧ ਤਾਂ ਵੈਸੇ ਮੈਨੂੰ ਦੁੱਧ ਤਾਂ ਇੰਨਾ ਮੈਨੂੰ ਸਵਾਦ ਨਹੀਂ ਲੱਗਦਾ ਹੈ ਨਾ ਸਰਦਾਰ ਜੀ, ਬਈ ਸਾਡੀ ਚਾਹ ਹੀ ਦੁੱਧ ਵਰਗੀ ਹੁੰਦੀ ਹੈ।
ਹੂੰ ਹੂੰ ਹੂੰ
ਠੀਕ ਹੈ ਬਈ ਤੁਸੀਂ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਚੀਜ਼ਾਂ ਨਾ ਕਰਿਆ ਕਰੋ, ਇਹ ਚੀਜ਼ਾਂ ਬਹੁਤ ਘਰਾਂ 'ਚ ਫਰਕ ਪਾਉਂਦੀਆਂ ਨੇ। ਦਸ ਕੁੜੀਆਂ ਨੇ ਦੱਸਿਆ, ਕਹਿੰਦੀਆਂ ਅਸੀਂ ਤਾਂ ਅਚਾਰ ਵੀ ਕਈ ਵਾਰ ਪੇਕਿਆਂ ਤੇ ਲੈ ਕੇ ਆਉਂਦੀਆਂ, ਅਚਾਰ ਨੂੰ ਵੀ ਜਿੰਦਾ ਲਾ ਦਿੰਦੀ ਆ ਸੱਸ ਸਾਡੀ, ਦੇਸੀ ਘਿਓ ਨੂੰ ਜਿੰਦਾ ਲਾ ਦਿੰਦੀ ਆ, ਦੁੱਧ ਨੂੰ ਜਿੰਦਾ ਲਾ ਦਿੰਦੀ ਆ।
ਇੰਨੀ ਕੀਰ।
ਹੈਂ, ਹੁਣ ਤਾਂ ਇਹ ਚੀਜ਼ਾਂ ਆਮ ਘਰਾਂ 'ਚ ਰੁਲਦੀਆਂ ਫਿਰਦੀਆਂ ਨੇ, ਐਂ ਥੋੜ੍ਹੀ ਹੁੰਦਾ ਹੁੰਦਾ ਬਈ ਇਹ ਕੰਮ ਨਾ ਕਰਿਆ ਕਰੋ। ਇਹ ਚੀਜ਼ਾਂ ਸਾਡੇ ਤੇ, ਸਾਡੇ ਘਰ ਤੇ, ਸਾਡੇ ਸਮਾਜ ਤੇ ਬਹੁਤ ਬੜਾ ਅਸਰ ਪਾਉਂਦੀਆਂ। ਜਿਹੜੀ ਧੀ ਨੂੰ ਘਰ 'ਚ ਇੱਦਾਂ ਦੀਆਂ ਚੀਜ਼ਾਂ ਤੰਗੀਆਂ ਕੱਟਦੀ ਹੈ ਜਾਂ ਉਹਨਾਂ ਨਾਲ ਇੱਦਾਂ ਦਾ ਵਰਤਾਅ ਹੁੰਦਾ ਵੀ ਚੀਜ਼ਾਂ ਨੂੰ ਜਿੰਦੇ ਲੱਗਦੇ ਆ ਘਰ 'ਚ, ਫਿਰ ਉਹ ਰਿਸ਼ਤੇਦਾਰੀਆਂ 'ਚ ਹੋਰਨਾਂ ਨੂੰ ਵੀ ਦੱਸਦੀਆਂ, ਅਗਲੀਆਂ ਗਾਹਾਂ ਹੋਰ ਨੂੰ ਦੱਸਦੀਆਂ, ਇਹੋ ਜਿਹੀਆਂ ਗੱਲਾਂ ਫਿਰ ਸਾਡਾ ਵਰਤਾਰਾ ਸਾਡੇ ਸਮਾਜ 'ਚ ਫੈਲਦਾ।
ਫਿਰ ਤੁਹਾਡੀ ਮਸ਼ਹੂਰੀ ਹੁੰਦੀ ਆ ਬਹੁਤ।
ਫਿਰ ਤੁਹਾਡੀ ਮਸ਼ਹੂਰੀ ਹੁੰਦੀ ਹੈ, ਮਸ਼ਹੂਰੀ ਸਾਡੇ ਹੱਥੇ ਹੈ, ਚੰਗੀ ਕਰਾ ਲਓ ਮਾੜੀ ਕਰਾ ਲਓ।
ਹੂੰ।
ਠੀਕ ਹੈ, ਇਹ ਕੰਮ ਨਾ ਕਰਿਆ ਕਰੋ। ਇਹ ਤਾਂ ਸਾਨੂੰ ਸੰਤਾਲੀ ਵਾਲੀਆਂ ਗੱਲਾਂ ਨੇ ਬਈ, ਇਹ ਤਾਂ ਹੁਣ ਤੁਸੀਂ ਬਹੁਤ ਇੱਕੀਵੀਂ ਸਦੀ ਆ ਗਈ ਬਈ, ਤੁਸੀਂ ਇਹ ਕੰਮ ਨਾ ਕਰਿਆ ਕਰੋ। ਠੀਕ ਹੈ, ਇਹ ਕੰਮ ਨਾ ਕਰਿਆ ਕਰੋ, ਬਹੁਤ ਘਟੀਆ ਹਰਕਤ ਹੈ ਇਹ। ਜੇ ਧੀਆਂ ਭੈਣਾਂ ਖਾਣਗੀਆਂ ਤਾਂ ਕਮਾਉਣਗੀਆਂ। ਠੀਕ ਹੈ ਜੀ, ਸੋ ਇਹ ਗੱਲਾਂ ਮੈਂ ਤਾਂ ਅਜੇ ਕੱਲ੍ਹ ਪਰਸੋਂ ਹੀ ਵੀਡੀਓ 'ਚ ਕਹਿ ਕੇ ਹਟੀ ਹਾਂ ਵੀ ਤੁਸੀਂ ਆਪਣੀਆਂ ਧੀਆਂ ਨੂੰ ਵੀ, ਨੂੰਹਾਂ ਨੂੰ ਵੀ ਖੁਰਾਕ ਖੁੱਲ੍ਹੀ ਦਿਆ ਕਰੋ, ਐਨ ਹੋਣ ਇਹ ਪੂਰੀਆਂ ਜਬਰੂ। ਠੀਕ ਹੈ, ਇੱਕ ਤਾਂ ਸਾਡੀ ਧੀ ਭੈਣ ਦੀ ਸਜਾਵਟ ਬਹੁਤ ਹੁੰਦੀ ਹੈ ਜਾਂ ਸਰੀਰ ਕੱਦ ਕਾਠ ਐਨ ਹੁੰਦਾ ਪੂਰਾ। ਨੰਬਰ ਦੋ ਤੇ ਉਹ ਕੰਮ ਨਾਲ ਵੀ ਪੂਰਾ ਘੁਲ ਸਕਦੀ ਹੈ। ਉਹਨਾਂ ਨੇ ਬੱਚਿਆਂ ਨੂੰ ਵੀ ਜਨਮ ਦੇਣਾ ਹੈ, ਉਹਨਾਂ ਨੇ ਬੱਚੇ ਸਾਂਭਣੇ ਹੈ, ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਵੀਰਾਂ ਦੀ ਡਿਊਟੀ ਬਾਹਰਲੀ ਬਹੁਤ ਜ਼ਿਆਦਾ ਹੁੰਦੀ ਹੈ ਕੰਮਾਂ ਕਾਜਾਂ ਦੀ, ਔਰਤ ਦੀ ਘਰ 'ਚ ਡਿਊਟੀ ਬਹੁਤ ਸਖਤ ਹੁੰਦੀ ਹੈ, ਵੱਧ ਹੈ ਆਦਮੀਆਂ ਨਾਲੋਂ।
ਵੱਧ ਵੱਧ ਆ ਡਿਊਟੀ ਬੰਦਿਆਂ ਨਾਲੋਂ।
ਕੋਈ ਐਤਵਾਰ ਦੀ ਛੁੱਟੀ ਕਰ ਲੂ, ਕੋਈ ਕਾਸੇ ਦੀ। ਅਸੀਂ ਤਾਂ ਤੜਕੇ ਤੇ ਉੱਠ ਕੇ ਰਾਤ ਨੂੰ ਪੈਣ ਦੇ ਸਾਰਾ ਟੱਬਰ ਰਜਾਈਆਂ 'ਚ ਵੜ ਜਾਂਦਾ, ਉਦੋਂ ਬਾਅਦ ਵੀ ਭਾਂਡੇ ਭੁੰਡੇ ਮਾਂਜ ਕੇ ਸਾਰਾ ਕੁਝ ਕਰਕੇ ਫੇਰ ਪੈਣਾ ਪੈਂਦਾ ਹੈ।
ਛੁੱਟੀ ਹੈ ਉਹ ਨਹੀਂ, ਸਰਕਾਰੀ ਵਾਲਿਆਂ ਨੂੰ ਵੀ ਛੁੱਟੀ ਆ।
ਠੀਕ ਹੈ, ਸੋ ਇਹ ਗੱਲਾਂ, ਜਿਹੜੀ ਹਾਊਸ ਵਾਈਫ ਹੈ ਉਹਦੀ ਬਹੁਤ ਜ਼ਿਆਦਾ ਸਖਤ ਡਿਊਟੀ ਹੈ। ਨੌਕਰੀਆਂ ਵਾਲੇ ਵੀ ਛੁੱਟੀ ਕਰ ਲੈਂਦੇ ਨੇ, ਖੇਤੀ ਵਾਲਾ ਬੰਦਾ ਵੀ ਰਿਹਾਂ ਸਪਰੇਹਾਂ ਦਾ ਨਿਬੇੜ ਕੇ ਵਿਹਲਾ ਜਿਹਾ ਹੋ ਜਾਂਦਾ ਕਿਤੇ ਪੰਦਰਾਂ ਵੀਹ ਦਿਨ। ਅਸੀਂ ਤਾਂ ਪੰਦਰਾਂ ਵੀਹ ਘੰਟੇ ਵੀ ਵਿਹਲੀਆਂ ਨਹੀਂ ਹੈਗੀਆਂ, ਰਾਤ ਨੂੰ ਨਿਬੇੜ ਕੇ ਪੈਂਦੀਆਂ ਕੰਮ, ਉੱਠਦੇ ਨੂੰ ਫੇਰ ਉਨੇ ਹੀ ਕੰਮ ਫੈਲੇ ਪਏ ਹੁੰਦੇ ਨੇ। ਅੱਛਾ, ਵੀ ਸੋਈ ਗੱਲਾਂ ਇਹ ਸੱਸਾਂ ਇਹ ਕੰਮ ਨਾ ਕਰਿਆ ਕਰੋ। ਹੁਣ ਮੇਰੀਆਂ ਗੱਲਾਂ ਦਾ ਬੁਰਾ ਨਾ ਮਨਾਇਓ, ਮੈਨੂੰ ਜੇ ਕੁੜੀਆਂ ਦੀ ਰਿਕੁਐਸਟ ਆਈ ਹੈ ਮੈਂ ਤਾਂ ਗੱਲ ਕੀਤੀ ਹੈ। ਉੱਥੇ ਜਿੰਦੇ ਲਾ ਲਏ, ਉੱਥੇ ਜਿੰਦੇ ਲਾ ਲਏ, ਇਹ ਜਿੰਦੇ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਖਾਣ ਪੀਣ ਨਾਲ ਕੁਛ ਨਹੀਂ ਮੁੱਕਦਾ ਹੈਗਾ। ਠੀਕ ਹੈ, ਵੀ ਸੋਈ ਗੱਲਾਂ ਬਈ ਇਹ ਕੰਮ ਨਾ ਕਰਿਆ ਕਰੋ। ਠੀਕ ਹੈ, ਮੈਂ ਵਿੱਚ ਜਨ ਤੁਹਾਡੇ ਨਾਲ ਗੱਲ ਕਰਨੀ ਤੀ ਕਰ ਲਈ। ਹੁਣ ਦੇਖ ਲਓ ਮੈਂ ਇਕੱਲੀ ਨਹੀਂ, ਸਰਦਾਰ ਨੇ ਵੀ ਇਹ ਚੀਜ਼ਾਂ ਪੜ੍ਹ ਲਈਆਂ। ਤੁਸੀਂ ਕਿੱਥੇ ਕੱਢ ਲਏ ਮੈਸੇਜ?
ਮੈਂ ਮੈਸੇਜ ਲੱਗਿਆ ਤਾਂ ਦੇਖਣ ਪਿੱਛੋਂ ਉੱਥੇ ਨਿਕਲਿਆ, ਪਰਸੋਂ ਜਾਂ ਚੌਥੇ ਹੀ ਆਇਆ, ਦੋ ਕੁ ਦਿਨ ਪਹਿਲਾਂ ਹੀ ਆਇਆ ਬਸ ਮੈਸੇਜ।
ਅੱਛਾ ਹਾਂ, ਵੀ ਸੋਈ ਗੱਲਾਂ, ਇਹ ਕੰਮ ਨਹੀਂ ਕਰਨਾ। ਚਲੋ ਠੀਕ ਆ ਜੀ, ਮੇਰੇ ਹੁਣ ਕੰਮ ਕਾਜ ਅਜੇ ਬਹੁਤ ਰਹਿੰਦੇ ਆ, ਹੁਣ ਸਫਾਈਆਂ ਕਰਨੀਆਂ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਫੇਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।